ਸ਼੍ਰੀ ਅਕਾਲ ਤਖਤ ਸਾਈਬ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਤੇ ਸਾਬਕਾ ਕੈਬਨਿਟ ਮੰਤਰੀ ਬੀਬੀ ਜਗੀਰ ਕੌਰ ਨੂੰ ਨੋਟਿਸ ਜਾਰੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਨੇ ਤੇ ਸਪਸ਼ਟੀਕਰਨ ਦੇਣ ਲਈ ਵੀ ਕਿਹਾ ਸੀ ਇਸ ਸਬੰਧੀ ਅੱਜ ਜਲੰਧਰ ਦੇ ਵਿੱਚ ਅਕਾਲੀ ਦਲ ਵੱਲੋਂ ਵੱਖ ਹੋਏ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਸਾਬਕਾ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਕਨਵੀਨਰ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਉਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਕੋਈ ਵੀ ਸਿਆਸਤ ਹੈ ਨਹੀਂ ਹੋਣੀ ਚਾਹੀਦੀ ਕਿਉਂਕਿ ਸਿੱਖਾਂ ਦਾ ਸਭ ਤੋਂ ਵੱਡਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਹੈ ਵਡਾਲਾ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਪੱਖਪਾਤ ਨਹੀਂ ਕਰਨਾ ਚਾਹੀਦਾ ਬੀਬੀ ਜ਼ਗੀਰ ਕੌਰ ਨੇ ਸਿੱਖਾਂ ਲਈ ਬਹੁਤ ਕੁਰਬਾਨੀਆਂ ਕੀਤੀਆਂ ਹਨ ਉਹ ਖੁਦ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਚੁੱਕੇ ਨੇ ਕਿ ਜਿਹੜਾ ਜਾਇਦਾਰ ਅਕਾਲ ਤਖਤ ਸਾਹਿਬ ਦਾ ਸਕਤਰੇ ਤੇ ਆ ਬਾਕੀ ਸਿੰਘ ਸੁਭਾਨਾ ਦੇ ਕੰਮ ਕਰਨ ਦਾ ਸਾਰਾ ਉਹਨਾਂ ਦਾ ਦਾਇਰਾ ਆ ਇਹ ਉਹ ਮੁਕੰਮਲ ਤੌਰ ਤੇ ਸੁਤੰਤਰ ਹੋਣਾ ਚਾਹੀਦਾ ਅਤੇ ਖੁਦ ਮੁਖਤਿਆਰ ਹੋਣਾ ਚਾਹੀਦਾ ਇਹ ਅੱਜ ਦੀ ਗੱਲ ਨਹੀਂ ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਪੰਥ ਦੇ ਪੈਰੋਕਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਸੇ ਤਰ੍ਹਾਂ ਦਾ ਤਰਾਜ ਬਣਿਆ ਤਰਾਜ ਖੜਾ ਹੋਇਆ ਕਿ ਜਿਹੜੀ ਧਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੁੰਦੀ ਕਹ ਲੋ ਜਾਂ ਸੇਵਾ ਕਰਦੀ ਆ ਜਿਹੜੀ ਮੁੱਖ ਧਿਰ ਹੁੰਦੀ ਆ ਉਹ ਕਈ ਵਾਰ ਸਿੰਘ ਸਭਾਨਾਂ ਨੂੰ ਜਾਂ ਜਦ ਕੋਈ ਪੰਥ ਦਾ ਮਸਲਾ ਆਉਂਦਾ ਆ ਆਪਣੇ ਮੁਤਾਬਕ ਉਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਇਸ ਗੱਲ ਦਾ ਸਾਰੇ ਸਿੱਖ ਜਗਤ ਨੂੰ ਬੜਾ ਅਤਰਾਜ ਰਿਹਾ ਇੱਥੇ ਵੀ ਸੰਗਤ ਵਿਦੇਸ਼ਾਂ ਵਿੱਚ ਵੀ ਸੰਗਤ ਇਹ ਮੰਗ ਕਰਦੀ ਸੀ ਕਿ ਕਾਹ ਤੱਕ ਸਾਬਦਾਸ ਕਤਰੇ ਤੇ ਸੈਕਟਰੀਅਟ ਜਿਹਨੂੰ ਅਪ ਕਹਿੰਦੇ ਆ ਉਹ ਆਟੋਨੋਮਸ ਹੋਣਾ ਚਾਹੀਦਾ ਤੇ ਉਹਨੂੰ ਫ੍ਰੀडम ਹੋਣੀ ਚਾਹੀਦੀ ਆ ਉਹਨਾਂ ਦਾ ਜਿਹੜਾ ਸਾਰਾ ਦਾਇਰਾ ਉਹਦੇ ਵਾਸਤੇ ਜਿੰਨੇ ਫੰਡਸ ਦੀ ਲੋੜ ਹੋਵੇ ਸਪੈਸ਼ਲ ਬਜਟੋ ਦਾ ਹੋਣਾ ਚਾਹੀਦਾ ਫੰਡਸ ਦੀ ਘਾਟ ਨਹੀਂ ਚਾਹੀਦੀ ਜੇ ਉਹਨਾਂ ਨੂੰ ਸਟਾਫ ਦੀ ਲੋੜ ਹੈ ਤਾਂ ਸਟਾਫ ਮੁਕੰਮਲ ਤੌਰ ਤੇ ਪੂਰਾ ਉਹਨਾਂ ਨੂੰ ਮਿਲਣਾ ਚਾਹੀਦਾ ਤਾਂ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਉਹਨਾਂ ਦੀ ਤੇ ਸਭ ਤੋਂ ਉੱਚਾ ਤਖਤ ਆ ਸਿੱਖ ਪੰਥ ਦਾ ਤਖਤ ਤਾਂ ਸਾਰੇ ਬੜੇ ਸਤਕਾਰਯੋਗ ਨੇ ਉੱਚੇ ਨੇ ਪਰ ਮੀਰੀ ਪੀਰੀ ਦਾ ਸਿਧਾਂਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਨੂੰ ਮਿਲਦਾ ਆ ਤੇ ਸਿੱਖ ਪੰਥ ਦੀ ਰਾਜਨੀਤੀ ਸਿੱਖ ਪੰਥ ਦਾ ਜਿਹੜਾ ਧਾਰਮਿਕ ਦਾਇਰਾ ਹੈ ਸਾਰਾ ਆਪਾਂ ਉਹ ਤੋਂ ਸਿੱਧ ਲੈ ਕੇ ਚੱਲਦੇ ਆਂ ਜਿਹਨੂੰ ਆਪਾਂ ਮੀਰੀ ਪੀਰੀ ਦਾ ਸਿਧਾਂਤ ਕਹਦੇ ਆਂ ਜਿਵੇਂ ਮਿਸਾਲ ਦੇ ਤੌਰ ਤੇ ਕ੍ਰਿਸਚੀਅਨਿਟੀ ਬਹੁਤ ਵੱਡਾ ਧਰਮ ਹੈ ਸਭ ਤੋਂ ਵੱਡਾ ਧਰਮ ਹੈ ਦੁਨੀਆ ਦਾ ਚਲੋ ਸਾਰੀ ਦੁਨੀਆ ਚ ਫੈਲਿਆ ਤੇ ਵੈਟਿਕਨ ਦਾ ਜਿਹੜਾ ਉਹਨਾਂ ਦਾ ਦਾਇਰਾ ਹੈ ਜਿਨਾ ਕ੍ਰਿਸਟਿਅਨਿਟੀ ਦਾ ਪੋਪ ਆ ਉਹ ਆਪਣੇ ਆਪ 'ਚ ਇੱਕ ਇੱਕ ਇੰਡੀਪੈਂਡੈਂਟ ਅਥਾਰਟੀ ਆ ਉਹਦੇ ਤੇ ਉਹਦਾ ਬਜਟ ਵੱਖਰਾ ਆ ਉਹਦੇ ਕੋ ਪੂਰੀ ਆਟੋਨਮੀ ਆ ਪੂਰੀ ਉਹਦੇ ਕੋ ਸਾਦੀ ਆ ਇਹ ਕੋਈ ਵੀ ਫੈਸਲਾ ਆਪਣੇ ਧਰਮ ਵਾਸਤੇ ਉਹ ਲੈਣਾ ਚਾਹੇ ਉਹ ਕਿਸੇ ਤੋਂ ਪੁੱਛ ਕੇ ਨਹੀਂ ਲੈਂਦਾ ਜਿਨਾ ਪੋਪ ਆ ਚਲੋ ਉਹ ਤਾਂ ਉਹਨਾਂ ਦੀ ਗੱਲ ਆ ਮੈਂ ਵੈਸੇ ਇੱਕ ਐਗਜ਼ਾਮਪਲ ਦਿੰਦੀ ਆ ਕਰਕੇ ਆਪਾਂ ਨੂੰ ਅਕਸਰ ਅਸੀਂ ਬਾਹਰ ਜਾਂਦੇ ਆ ਆਪਣੇ ਪੰਜਾਬੀ ਗੁਰੂ ਦੀ ਸੰਗਤ ਬਾਹਰ ਬੈਠੀ ਆ ਉਹ ਸਾਨੂੰ ਇਸ ਗੱਲ ਇਦਾਂ ਦੇ ਸਾਨੂੰ ਉਦਾਹਰਨਾ ਦੇ ਕੇ ਤੇ ਸਾਰੇ ਤੋਂ ਸਵਾਲ ਪੁੱਛਦੇ ਨੇ ਹੁਣ ਕੱਲ ਦਾ ਜਿਹੜਾ ਮਤਾ ਪੇਸ਼ ਹੋਇਆ ਉਹਦਾ ਬਹੁਤ ਚਿਰਾਂ ਤੋਂ ਇਹ ਵੀ ਡਿਮਾਂਡ ਆਈ ਆ ਕਿ ਚਾਹੇ ਦਮਦਮੇ ਹੀ ਟਕਸਾਲਿਆ ਸਿੰਘ ਸੁਭਾਵਾਂ ਨੇ ਜਾਂ ਕੋਈ ਮਿਸ਼ਨਰੀਜ਼ ਨੇ ਜਾਂ ਕੋਈ ਟੀਪ ਖਾਲਸਾ ਦਵਾਨ ਆ ਜਾਂ ਕੋਈ ਵੀ ਧਾਰਮਿਕ ਸੰਸਥਾ ਆ ਜਿਹੜੀ ਕਾਲ ਤੱਕ ਸਾਹਿਬ ਦੀ ਮਰਿਆਦਾ ਨੂੰ ਮੰਨਦੀ ਆ ਵਾਲਣਾ ਕਰਦੀ ਆ ਤੇ ਉਹਨਾਂ ਸਾਰਿਆਂ ਨੂੰ ਸਿੱਖ ਵਿਦਵਾਨਾਂ ਨੂੰ ਸ਼ਾਮਲ ਕਰਨਾ ਚਾਹੀਦਾ ਉਹਦੇ ਵਿੱਚ ਇਤਿਹਾਸਕਾਰ ਵੀ ਹੋਣੇ ਚਾਹੀਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਮਾਇंदे ਵੀ ਚਾਹੀਦੇ ਆ ਮਤਲਬ ਐਦਾਂ ਦੀ ਇੱਕ ਜਿਹੜੀ ਪੈਨਲ ਬਣੇ ਬਾਡੀ ਬਣੇ ਜਿਹੜੀ ਸਾਰੀ ਦੁਨੀਆ ਵਿੱਚੋਂ ਲੱਭ ਕੇ ਜਾਂ ਸਿਲੈਕਟ ਕਰਕੇ ਕੁਝ ਨਾਮ ਜਿਹੜੇ ਆਪਣੇ ਉਹਦੇ ਲਿਸਟ ਵਿੱਚ ਪੈਨਲ ਵਿੱਚ ਲੈ ਕੇ ਆਉਣ ਉਹਨਾਂ 4 ਹੋ ਸਕਦੇ ਆ 5 ਹੋ ਸਕਦੇ ਆ ਜਾਂ ਘਟਵਾ ਦੋ ਸਕਦੇ ਆ ਉਸ ਪੈਨਲ ਵਿੱਚੋਂ ਫੇਰ ਇਹ ਜਿਹੜੀ ਆਪਣੇ ਸਾਰੀਆਂ ਸੁਭਾਵਾਂ ਦੀ ਪੰਥਕ ਜਿਹੜੀਆਂ ਆਪਣੇ ਅਸਥਾਨਾਂ ਦੀ ਜਾਂ ਜਿਹੜੇ ਆਪਣੇ ਸਿੱਖ ਬੁੱਧੀਜੀਵਿਆਂ ਦੀ ਕਮੇਟੀ ਆ ਉਹਦੇ ਵਿੱਚ ਸ਼ਾਰਟਲਿਸਟ ਕਰਕੇ ਤੇ ਉਹਦੇ ਚੋਂ ਸਿਲੈਕਟ ਕਰਨਾ ਚਾਹੀਦਾ ਹੈ ਉਹਦੇ ਚ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਨੇ ਜਿਹੜੇ ਪ੍ਰਚਾਰਕ ਨੇ ਜਿਹੜੇ ਸਿੰਘ ਸੁਬਾਨ ਨੇ ਹੈੱਡ ਗ੍ਰੰਥੀ ਸਹਿਬਾਨ ਨੇ ਜਾਂ ਜਿਥੇ ਜਿਥੇ ਵੀ ਕੋ ਸੇਵਾ ਕਰਦਾ ਜਿਹੜੇ ਧਾਰਮਿਕ ਆਪਣੇ ਇਤਿਹਾਸ ਦੇ ਗੁਰੂ ਕਰਨੇ ਉਹਨਾਂ ਵਿੱਚੋਂ ਵੀ ਹੋ ਸਕਦੇ ਆ ਉਹ ਵੀ ਉਹਨਾਂ ਨੂੰ ਵੀ ਇਹ ਸੇਵਾ ਈਮਾਨ ਮਿਲ ਸਕਦਾ ਆ ਪਰ ਇਹਦੇ ਨਾਲੇ ਹੋਊਗਾ ਕਿ ਫੇਰ ਕਿਸੇ ਨੂੰ ਅਤਰਾਜ ਨਹੀਂ ਰਹਿੰਦਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਿਸੇ ਦੀ ਜਿਹੜੀ ਕੀਤੀ ਆ ਨੋਮੀਨੇਸ਼ਨ ਕੀਤੀ ਆ ਕਿਸੇ ਦੀ ਸਿਲੈਕਸ਼ਨ ਕੀਤੀ ਆ ਤੇ ਜੇ ਤੁਸੀਂ ਮਰਜ਼ੀ ਕਰੋਗੇ ਤੇ ਫੇਰ ਸੰਗਤ ਨੂੰ ਇਹ ਇਸ ਗੱਲ ਦਾ ਇਤਰਾਜ਼ ਹੋਊਗਾ ਜਾਂ ਪਰਮ ਹੋਊਗਾ ਕਿ ਤੁਸੀਂ ਉਹਨਾਂ ਨੂੰ ਆਪਣੇ ਮੁਤਾਬਕ ਉਹਨਾਂ ਤੋਂ ਫੈਸਲੇ ਵੀ ਕਰਾਉਣ ਦੀ ਕੋਸ਼ਿਸ਼ ਕਰੋਗੇ ਇਹ ਨਹੀਂ ਚਾਹੀਦਾ ਇਸ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਕੱਲ ਮਤਾ ਲਿਆਂਦਾ ਸੀਗਾ ਲੇਕਿਨ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜੈਦਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਫਿਰ ਉਪ ਅੰਜਲੋ ਉਹਨਾਂ ਦੀ ਜ਼ਿੰਮੇਵਾਰੀ ਸੀ ਕਰਕੇ ਉਹ ਪ੍ਰਧਾਨ ਨੇ ਤੇ ਅੰਦਰੂਨੀ ਕਮੇਟੀ ਦੇ ਮੁਖੀ ਸੀਗੇ ਉਹ ਉਹਨਾਂ ਨੇ ਪਰਵੇਲ ਪੋਨ ਕਰ ਲਿਆ ਜਾਂ ਉਹਨਾਂ ਨੇ ਬਕੜੀਆਂ ਦੇਵੀਆਂ ਦਾ ਮਾਮਾ ਭੈਣਾਂ ਦਾ ਬਹੁਤ ਸਤਿਕਾਰ ਕਰਦੇ ਆ ਉਹ ਆਪਣੇ ਤੋਂ ਜ਼ਿਆਦਾ ਕਰਦੇ ਆ ਆਪਣੇ ਪੁਰਸ਼ਾਂ ਨਾਲੋਂ ਜ਼ਿਆਦਾ ਕਰਦੇ ਬਿਕੋਜ਼ ਬੰਦਾ ਆ ਸਾਰਿਆਂ ਦਾ ਕਰਕੇ ਇਹਨਾਂ ਨੂੰ ਕਮਜ਼ੋਰ ਸਮਝਿਆ ਗਿਆ ਬਹੁਤ ਲੰਬਾ ਸਮਾਂ ਹੁਣ ਹੁਣ ਤਾਂ ਨਹੀਂ ਇਦਾਂ ਦੀ ਗੱਲ ਚਲੋ ਹੁਣ ਤਾਂ ਬਰਾਬਰ ਹੀ ਆ ਸਾਰੇ ਚਲੋ ਨਾਰੀ ਸ਼ਕਤੀ ਦੀ ਬੜੀ ਗੱਲ ਚਲਦੀ ਆ ਨਾਰੀ ਨੂੰ ਸਸ਼ਕਤੀਕਰਨ ਦੀ ਬੜੀ ਗੱਲ ਚਲਦੀ ਆ ਬਟ ਕਿਸੇ ਨਾਰੀ ਤੇ ਕਿਸੇ ਦੇਵੀ ਤੇ ਕਿਸੇ ਔਰਤ ਤੇ ਐਦਾਂ ਦੇ ਇਲਜ਼ਾਮ ਲਾਉਣੇ ਵੀ ਜਿਹੜੇ ਕੀ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੇ ਆ ਇਹ ਨਾਰੀ ਦਾ અપਮਾਨ ਆ ਉਹ ਵਿਅਕਤੀਆਂ ਨੂੰ ਇਹ ਆਪਣੇ ਐਦਾਂ ਕਿਸੇ ਵੀ ਇਸਤਰੀ ਬਾੜੇ ਐਦਾਂ ਦੀ ਸੋਚ ਲੈ ਕੇ ਨਹੀਂ ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ ਉਹਦੀ ਨਹੀਂ ਸੀ ਲੋੜ ਤੇ ਜਿਹੜੇ ਵਿਅਕਤੀ ਗਏ ਨੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕੁਝ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ ਤੇ ਉਹ ਹੀ ਸ਼੍ਰੋਮਣੀ ਅਕਾਲੀ ਦਲ ਆ ਜਿਸ ਪਾਰਟੀ ਨੇ ਜਥੇਬੰਦੀ ਨੇ ਬੀਬੀ ਜ਼ਗੀਰ ਕੌਰ ਜੀ ਨੂੰ ਕਈ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਉਹਨਾਂ ਦੀ ਬੇਟੀ ਦੀ ਟ੍ਰੈਜੇਡੀ ਤੋਂ ਬਾਅਦ ਵੀ ਪ੍ਰਧਾਨ ਬਣਾਇਆ ਫਿਰ ਬੀਬੀ ਜ਼ਗੀਰ ਕੌਰ ਜੀ ਨੂੰ ਲੋਕ ਸਭਾ ਖਡੂਰ ਸਾਹਿਬ ਦੀ ਟਿਕਟ ਵੀ ਦਿੱਤੀ ਉਹਨਾਂ ਨੇ 2019 ਚ ਖਡੂਰ ਸਾਹਿਬ ਦੀ ਇਲੈਕਸ਼ਨ ਵੀ ਲੜੀ ਲੋਕ ਸਭਾ ਦੀ ਉਹ ਵੀ ਸ਼੍ਰੋਮਣੀ ਕਾਲੀ ਦਲ ਵੱਲੋਂ ਉਸ ਤੋਂ ਬਾਅਦ 2022 ਚ ਉਹ ਫੇਰ ਬੇਗੋਵਾਲ ਤੋਂ ਪਲੱਤ ਤੋਂ ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਮੇਰੇ ਖਿਆਲ ਚਾਰ ਦਫਾ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਪਰ ਇਸ ਆਪਣੇ ਉਹਦੇ ਸਮੇਂ ਦੌਰਾਨ ਤੇ ਫਿਰ ਤੁਸੀਂ ਦੱਸੋ ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ ਉਹ ਕਰੋ ਸਿਆਸਤ ਦੇ ਖੇਤਰ ਵਿੱਚ ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਉਗੇ ਤੇ ਧਰਮ ਦਾ ਵੀ ਨਰਾਦਰ ਹੁੰਦਾ ਇਸ ਗੱਲ ਦਾ ਵੀ ਤੁਸੀਂ ਕਿਸੇ ਵਿਅਕਤੀ ਦੀ ਜਿਹੜੀ ਆਪਣੀ ਉਹਦਾ ਦੁਕਾਨ ਤੇ ਆ ਜੇ ਸਪੀਡ ਚੋ ਇੱਕ ਇਸਤਰੀ ਨੇ ਬੜਾ ਸੰਤਾਪ ਭੁਗਤਿਆ ਵਿਚਾਰੀ ਨੇ ਤੇ ਤੁਸੀਂ ਉਹ ਉਹਨੂੰ ਲੈ ਕੇ ਪੋਲਿਟਿਕਸ ਕਰ ਰਹੇ ਹੋ ਤੇ ਚਲੋ ਠੀਕ ਆ ਜਾਇਦਾਦ ਸਾਹਿਬ ਦਾ ਹਰ ਫਰਮਾਨ ਸਾਡੇ ਸਿਰ ਮੱਥੇ ਆ ਅਸੀਂ ਮੰਨਦੇ ਆ ਕੋਈ ਵੀ ਉਹਨਾਂ ਨੇ ਸਾਨੂੰ ਜਿਹੜਾ ਆਦੇਸ਼ ਜਾਰੀ ਕੀਤਾ ਉਹਦਾ ਬੀਬੀ ਜ਼ਗੀਰ ਕੌਰ ਜੀ ਜਾਂ ਕੋਈ ਵੀ ਵਿਅਕਤੀ ਆ ਉਹਦਾ ਉਹ ਜਵਾਬ ਦੇਊਗਾ ਜੋ ਬੰਦਾ ਆ ਲੇਕਿਨ ਐਵੇਂ ਜਿਵੇਂ ਆਪਾਂ ਉਸ ਅਕਾਲ ਤਖਤ ਸਾਹਿਬ ਦੇ 70 ਦੇ ਤਰ੍ਹਾਂ ਇੱਕ ਜਿਵੇਂ ਕਹਿ ਲਵਾਂ ਕੀ ਇੱਕ ਆਪਾਂ ਜਿਹੜਾ ਸਧਾਰਨ ਇੱਕ ਕੰਪਲੇਨਟ ਸੈਂਟਰ ਕਹਿ ਲਓ ਉੱਥੇ ਜਿਵੇਂ ਕੋਈ ਆਪਣੇ ਹੁੰਦਾ ਆ ਪੁਲਿਸ ਸਟੇਸ਼ਨ ਹੁੰਦਾ ਜਾਂ ਕੋਈ ਕੋਰਟ ਕਚਹਿਰੀ ਹੁੰਦੀ ਆ ਐਵੇਂ ਜਿਵੇਂ ਆਪਾਂ ਤਰਖਾਸਤਾ ਦੇ ਰਹੇ ਆ ਕਹੀ ਜਾ ਰਿਹਾ ਜੀ ਸਾਨੂੰ ਸਾਡੀ ਆਪਣੇ ਉਹਦੇ ਚ ਗਵਰਨਮੈਂਟ ਸਰਵਿਸ ਸਰਵਿਸ ਵਿੱਚ ਸਾਨੂੰ ਜੀ ਆਪਣੇ ਇਨਸਾਫ ਨਹੀਂ ਮਿਲਿਆ ਸਾਡਾ ਧਕਾ ਕੀਤਾ ਗਿਆ ਇਹ ਜਿਹੜਾ ਅਕਾਲ ਤਖਤ ਸਾਹਿਬ ਦਾ ਖੇਤਰ ਨਹੀਂਗਾ ਜਿਹੜਾ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ ਉਹ ਹੈਗੀ ਜਿਹੜੀ ਮਰਿਆਦਾ ਦੀ ਪਾਲਣਾ ਕਰਾਉਣੀ ਤੇ ਕਰਨੀ ਤੇ ਸਿੱਖ ਪਰੰਪਰਾ ਦੇ ਮੁਤਾਬਕ ਫੈਸਲੇ ਕਰਨੇ ਤੇ ਜਿਹੜਾ ਆਪਣਾ ਆਪਣੇ ਸਿੱਖ ਪੰਥ ਦੀ ਵਿਚਾਰਧਾਰਾ ਹੈ ਗੁਰਮਤਿ ਦਾ ਸਿਧਾਂਤ ਹੈ ਗੁਰਮੋਦੇ ਸੂਲਿਆ ਜਾਂ ਗੁਰਸਿੱਖੀ ਦਾ ਜਿਹੜਾ ਫਲਸਫਾ ਜੀ ਉਹਦੇ ਤੇ ਕੋਈ ਹਮਲਾ ਕਰਦਾ ਜਾਂ ਉਹਦੇ ਬਾਰੇ ਕੋਈ ਗਲਤ ਆਪਣੀ ਪੱਖ ਪੇਸ਼ ਕਰਦਾ ਜਾਂ ਕੋਈ ਵੀ ਲੀਡਰ ਕੋਈ ਸੰਸਥਾ ਆਪਣੇ ਇਸ ਗੱਲ ਨੂੰ ਜਿਹੜੀ ਹੈਗੀ ਆ ਉਹਦੀ ਦੁਰਵਰਤੋਂ ਕਰਨਾ ਚਾਹੁੰਦੀ ਆ ਜਾਂ ਟਾਲਾਉਣਾ ਚਾਹੁੰਦੀ ਆ ਉਹ ਅਕਾਲ ਤਖਤ ਸਾਹਿਬ ਉਸ ਆਪਣੇ ਮੁੱਦੇ ਨੂੰ ਲੈ ਕੇ ਆਪਣਾ ਜਿਹੜਾ ਉਹਨਾਂ ਦਾ ਬਣਦਾ ਫਰਜ਼ ਉਹ ਨਿਭਾਉਂਦੇ ਆ ਪਹਿਲਾਂ ਤੋਂ ਜਦੋਂ ਤੋਂ ਆਪਣੇ ਤਖਤ ਸਟੈਬਲਿਸ਼ ਹੈ ਉਦੋਂ ਤੋਂ ਇਹ ਪਰੰਪਰਾ ਚੱਲਦੀ ਆ ਤੇ ਗਾਵੇਂ ਚੱਲਦੀ ਰਹਿਣੀ ਆ ਰਹਿੰਦੀ ਦੁਨੀਆ ਤੱਕ ਪਰ ਹੁਣ ਸਿਆਸਤ ਨੂੰ ਇੰਨੇ ਨੀਵੇਂ ਲੈ ਕੇ ਜਾਣਾ ਤੇ ਜਿਹੜਾ ਸਾਰਾ ਕੁਝ ਸੈਟਲ ਹੋ ਗਿਆ ਕੋਟਾ ਨੇ ਸੈਟਲ ਕਰਤਾ ਤੇ ਫੇਰ 6 ਸਾਲ 6-7 ਸਾਲ ਹੋ ਗਏ ਨੇ ਹਾਈ ਕੋਰਟ ਦੇ ਆਰਡਰ ਆਏ ਨੂੰ ਦੇਖੋ ਇਹਦਾ ਇਹਦਾ ਨੇਚੁਰਲੀ ਗੱਲ ਜੁੜ ਜਣੀ ਆ ਟਾਈਮਿੰਗ ਨਾਲ ਬਿਕੋਜ਼ ਇੱਕ ਮਹੀਨਾ ਬਾਅਦ ਇਲੈਕਸ਼ਨ ਹੋ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਹੁਣ ਦੇਖੋ ਉਸ ਚ ਕੌਣ ਖੜਦਾ ਕੌਣ ਨਹੀਂ ਖੜਦਾ ਅੱਜ ਆਪਾਂ ਨਹੀਂ ਕਹਿ ਸਕਦੇ ਚਲੋ ਇਦਾਂ ਜੀ ਹੁਣ ਆਪਾਂ ਜੈਦਰ ਸਾਹਿਬਾਨ ਦੇ ਮੁਤਲਕ ਉਹਨਾਂ ਦੇ ਉਹਨਾਂ ਦੇ ਸਟ੍ਰਕਚਰ ਦੇ ਸੰਬੰਧ ਵਿੱਚ ਆਪਣਾ ਐਪੀ ਸਿੰਘ ਜੀ ਵੀ ਕਾਂਟ ਸੇ ਐਨੀਥਿੰਗ ਆਪਣਾ ਬੰਦਾ ਨਹੀਂ ਕਹਿਣਾ ਬਟ ਇਹ ਅਲਟੀਮੇਟਲੀ ਇਹ ਤਾਂ ਸੈਟਲ ਹੋ ਜਾਣੀ ਆ ਬਿਕੋਜ਼ ਜਦੋਂ ਮੈਂ ਤੁਹਾਨੂੰ ਤੁਹਾਡਾ ਪੁਆਇੰਟ ਜਿਹੜਾ ਹੈ ਨਾ ਉਹਦੇ ਤੇ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਦਿੰਦਾ ਜਦੋਂ ਇਹ ਵਿਅਕਤੀ ਗਏ ਆ ਜੋ ਸਾਨੂੰ ਇਨਫੋਰਮੇਸ਼ਨ ਆਈ ਹੈ ਫ্রম ਅਮਰਸਾਰਾ ਉਦੋਂ ਜੈਦਰ ਸਾਬਾਨ ਨੇ ਇਹਨਾਂ ਦੀ ਕਾਫੀ ਝਾੜ-ਚੰਬ ਕੀਤੀ ਵੀ ਤੁਸੀਂ ਆਹ ਕੀ ਸਮਝ ਲਿਆ ਤੂੰ ਜੋ ਆਪਣੇ ਦਰਖਾਸਤਾਂ ਲੈ ਕੇ ਆਉਣੇ ਹੋ ਇਹ ਗੱਲ ਵੀ ਹੋਈ ਆ 댓 ਮੀਨਸ ਜੈਦਰ ਸਾਬਾਨ ਨੂੰ ਵੀ ਇਸ ਗੱਲ ਦਾ ਫੀਲ ਹੋਇਆ ਵੀ ਇਹ ਗਲਤ ਆ ਨੋਟਿਸ ਕਰਤਾ ਉਹਨਾਂ ਨੇ ਨੋਟਿਸ ਦਾ ਨਿਪਟਾਰਾ ਹੋ ਜਾਊਗਾ ਵਿਦੀਨ ਟਾਈਮ ਹੋ ਜਾਊਗਾ ਇਹ ਗੱਲ ਨਹੀਂ ਹੁਣ ਮੈਂ ਕਹਿ ਨਹੀਂ ਸਕਦਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਕਿਸੇ ਨੂੰ ਚੱਕ-ਤਲ ਕੇ ਭੇਜਿਆ ਗਿਆ ਪਟੇ ਇਹ ਜਿਹੜੇ ਡਾਟਸ ਜੁੜ ਜਾਂਦੇ ਆ ਜੁੜਦੇ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਇਕੱਠੇ ਹੁੰਦੇ ਆ ਬਟ ਇਟ ਕੈਨ ਬੀ ਸਮਥਿੰਗ ਲਾਈਕ ਦੈਟ ਜੀ ਇਟ ਕੈਨ ਬੀ ਸਮਥਿੰਗ ਲਾਈਕ ਦੈਟ ਬਟ ਦ ਦ ਫਿੰਗਰ ਪੁਆਇੰਟਸ ਟੁਵਰਡਸ ਦੈਟ ਡਾਇਰੈਕਸ਼ਨ ਬਟ ਮੈਂ ਨਹੀਂ ਕਹਿੰਦਾ ਵੀ ਦੇਖੋ ਅਜੇ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਕਿ ਇਹਨਾਂ ਇਲੈਕਸ਼ਨ ਹੋਣੀਆਂ ਅਜੇ ਹੋਊਗਾ ਇਲੈਕਸ਼ਨ ਹੋਣੀ ਹੈ ਜੀ ਬਟ ਚਲੋ ਬਿਕੋਜ਼ ਬੀਬੀ ਜ਼ਗੀਰ ਕੋਰ ਜੀ ਪ੍ਰਧਾਨ ਰਹੇ ਨੇ ਤੇ ਉਹ ਆਪਣੇ ਹੋਂ ਵੀ ਉਹਨਾਂ ਦੇ ਮੈਂਬਰਸ ਕਾਫੀ ਉਹਨਾਂ ਦੇ ਨਾਲ ਹੈਗੇ ਆ ਉਹਨਾਂ ਦੀ ਐਡਮਿਨਿਸਟ੍ਰੇਟਿਵ ਜਿਹੜੀ ਹੈਗੀ ਆ ਹੈਂਡਲਿੰਗ ਐਸਜੀਪੀਸੀ ਦੀ ਸਾਰਿਆਂ ਨੇ ਬੜਾ ਮਤਲਬ ਤਸੱਲੀ ਉਹਤੇ ਆਪਣੇ ਕੀਤੀ ਆ ਜਿਹੜਾ ਹੈਗਾ ਆਪਣੇ ਸਿੰਘ ਸਭਾ ਦਾ ਤਾਂ ਜਿਹੜਾ ਮੇਜਰ ਇਸ਼ੂ ਸੀਗਾ ਜਿਸ ਗੱਲ ਕਰਕੇ ਆਪਣੇ ਸ਼੍ਰੋਮਣੀ ਕਾਲੀ ਦਲ ਦਾ ਇੰਨਾ ਨੁਕਸਾਨ ਹੋਇਆ ਇੰਨਾ ਨਗਾਰ ਆਇਆ ਯਾ ਅਸੀਂ ਇੰਨਾ ਕਮਜ਼ੋਰ ਹੋਇਆ ਸਭ ਤੋਂ ਜਿਹੜਾ ਵੱਡਾ ਮੁੱਦਾ ਯਾ ਇਸ਼ੂ ਯਾ ਇਸ ਵੇਲੇ ਜਿਹੜਾ ਮਸਲਾ ਆ ਸਿੰਘ ਸੁਭਾਣਾ ਦੇ ਸਾਹਮਣੇ ਉਹ ਹੈਗੀ ਆ ਵੀ ਜਿਹੜਾ ਉੱਥੇ ਆਪਣੇ ਗਏ ਆ ਅਸੀਂ ਆਪਣੇ ਬੇਨਤੀ ਕਰਕੇ ਆਏ ਆ ਵੀ ਜਿਹੜੇ ਬਜੁਰ ਗੁਨਾਹ ਹੋਏ ਗਲਤੀਆਂ ਹੋਈਆਂ ਜਾਂ ਸਾਡੇ ਤੋਂ ਗਲਤ ਫੈਸਲੇ ਲੈ ਗਏ ਹੋਏ ਜਿਨ੍ਹਾਂ ਕਰਕੇ ਅੱਜ ਅਸੀਂ ਇਹ ਸਾਰਾ ਸੰਤਾਪ ਭੰਡਾ ਰਹੇ ਆ ਜਾਂ ਸਾਡੀ ਇਨੀ ਆਪਣੇ ਹਾਲਾਤ ਪਤਲੇ ਹੋ ਗਈ ਜੋ ਸਿੰਘ ਸਾਹਿਬ ਨੇ ਉਥੋਂ ਅਕਾਲ ਤਖਤ ਸਾਹਿਬ ਤੋਂ ਵੀ ਆਪਣੇ ਹੁਕਮ ਰਾਹੀਂ ਇਹ ਸਾਰੀ ਸੰਗਤ ਨੂੰ ਆਪਣੇ ਜਿਹੜਾ ਫਰਮਾਨ ਦਿੱਤਾ ਸੀਗਾ ਸੋ ਇਸ ਕਰਕੇ ਇਹ ਗਲਤ ਨਾਲ ਜੋੜੀ ਜਾ ਸਕਦੀ ਆ ਪਰ ਚਲੋ ਉਹ ਤਾਂ ਦੈਟ ਇਜ਼ ਅ ਡਿਫਰੈਂਟ ਇਸ਼ੂ ਉਹ ਤਾਂ ਸਾਰਾ ਪੰਥ ਦੇਖ ਰਿਆ ਪਹਿਲਾਂ ਵੀ ਸਿੰਘ ਸਬਾਨ ਦਾ ਫੈਸਲਾ ਜੋ ਪੰਥ ਦੀ ਭਾਵਨਾ ਸੀ ਉਹਦੇ ਮੁਤਾਬਕ ਆਇਆ ਹੁਣ ਵੀ ਪੰਥ ਨੂੰ ਆਸ ਆ ਸਾਰੇ ਆਪਣੇ ਸੰਸਥਾਵਾਂ ਨੂੰ ਪੰਥ ਦੇ ਪੈਰੋਕਾਰਾਂ ਨੂੰ ਕਿ ਜਿਹੜਾ ਹੁਣ ਫੈਸਲਾ ਆਊਗਾ ਉਹ ਵੀ ਜੋ ਪਰੰਪਰਾ ਆ ਜੋ ਸਿਧਾਂਤ ਆ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਆਊਗਾ ਹਾਂਜੀ ਨਹੀਂ ਜੀ ਅਸੀਂ ਤਾਂ ਕਿਹਾ ਹੀ ਨਹੀਂ ਜੀ ਕਿ ਉਹਨਾਂ ਦੇ ਬਰਖਲਾਫ ਕਾਰਵਾਈ ਕਰਨੀ ਚਾਹੀਦੀ ਆ ਇਦਾਂ ਨਹੀਂ ਹੈਗਾ ਇਹ ਤਾਂ ਇਹ ਮਤਲਬ ਇਹ ਤੇ ਕਾਉਂਟਰ ਕਾਰਵਾਈ ਕਰਨ ਦੀ ਗੱਲ ਹੋ ਰਿਆ ਜਦੋਂ ਸਿੰਘ ਸੁਬਾਨ ਨੇ ਫੈਸਲਾ ਕਰ ਦੇਣਾ ਵੀ ਇਹਦੇ ਇਹਦੇ ਪਿੱਛੇ ਕੋਈ ਆਧਾਰ ਨਹੀਂ ਕੋਈ ਪ੍ਰੂਫ ਨਹੀਂ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੰਘ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਹਾਡਾ ਕੋ ਪ੍ਰੂਫ ਕੀ ਆ ਪ੍ਰੂਫ ਤਾਂ ਲਿਆ ਕੋਈ ਦੱਸੋ ਤੁਹਾਡਾ ਕੋ ਕੋ ਹੈ ਐਨੀ ਡਾਕੂਮੈਂਟਰੀ ਪ੍ਰੂਫ ਹੈ ਐਨੀ ਤੁਹਾਡਾ ਕੋ ਕੋਈ ਕਿਸੇ ਕਿਸਮ ਦਾ ਵੀ ਤੁਹਾਡਾ ਕੋ ਸਬੂਤ ਹੈਗਾ ਤਾਂ ਫਿਰ ਤਾਂ ਤੁਸੀਂ ਆਪਣੇ ਕੰਪਲੇਂਟ ਕਰਨ ਵਾਸਤੇ ਤੁਸੀਂ ਆਏ ਹੋ ਤਾਂ ਤੁਹਾਡੀ ਗੱਲ ਨੂੰ ਅਸੀਂ ਐਕਸੈਪਟ ਕਰ ਸਕਦੇ ਆ ਕੋਈ ਪ੍ਰੂਫ ਨਹੀਂ ਸਨ ਕੋ ਸੋ ਦੈਟ ਮੀਨਸ ਇਹ ਤਾਂ ਸੈਟਲ ਹੋ ਜਾਣੀ ਆ ਦ ਕੰਪਲੇਂਟ ਪਰ ਆਪਾਂ ਕਾਉਂਟਰ ਉਹਦੇ ਤੇ ਕੀ ਆ ਉਹ ਕਰਨਾ ਆਪੇ ਇਹਨਾਂ ਨੂੰ ਗੁਰੂ ਸਾਹਿਬ ਮਤ ਬਖਸ਼ਣਗੇ ਕਿ ਇਦਾਂ ਦੇ ਆਪਣੇ ਮਸਲੇ ਜਿਹੜੇ ਆ ਕਿਸੇ ਵਿਅਕਤੀ ਦੇ ਆਪਣੇ ਜਿਹਨੂੰ ਪੀੜ ਹੁੰਦੀ ਆ ਜਾਂ ਉਹ ਆਪਣੇ ਉਹਨੂੰ ਦੁੱਖ ਲੱਗਦਾ ਆ ਖਾਸ ਕਰਕੇ ਕਿਸੇ ਇਸਤਰੀ ਨਾਰੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਪੋਲਿਟਿਕਸ ਨੂੰ ਆਪਣੇ ਜਾਂ ਆਪਣੇ ਮਫਾਦ ਨੂੰ ਆਪਣੇ ਇੰਟਰਸਟ ਨੂੰ ਚਾਹ ਪੋਲਿਟਿਕਲ ਹੋਵੇ ਜਾਂ ਰਿਲੀਜੀਅਸ ਹੋਵੇ ਜਾਂ ਸੋਸ਼ਲ ਹੋਵੇ ਉਹਨੂੰ ਇਹਨਾਂ ਦੀਵਾ ਨਹੀਂ ਲੈ ਕੇ ਆਉਣਾ ਚਾਹੀਦਾ ਕੁਝ ਨਾ ਕੁਝ ਤੁਹਾਡਾ ਕੈਰੇਕਟਰ ਚਾਹੀਦਾ ਹੈ ਤੁਹਾਡਾ ਕਿਰਦਾਰ ਚਾਹੀਦਾ ਉਹਦੇ ਮੁਤਾਬਕ ਤੁਹਾਨੂੰ ਆਪਣੀ ਜਿਹੜਾ ਰੋਲ ਅਦਾ ਕਰਨਾ ਚਾਹੀਦਾ ਨਹੀਂ ਤਾਂ ਤੇ ਤੁਸੀਂ ਜਿਦਾ ਵੀ ਤੁਹਾਡੀ ਸੋਚ ਆ ਤੁਸੀਂ ਉਹ ਕੰਮ ਕਰਦੇ ਹੋ ਪਰ ਅਲਟੀਮੇਟਲੀ ਇਟ ਫਾਲਸ ਬੈਕ ਅਪਨ ਥੈਮ ਆਂਦੀ ਅਲਟੀਮੇਟਲੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਹੈਗਾ ਆ ਖਮਿਆਜ਼ਾ ਪੁੱਗਤਣਾ ਪਊਗਾ ਉਹ ਸਮਾਪਤੀ ਦੱਸ ਦਊਗਾ ਜੀ